ਪਿਛਲੇ ਸਮੇਂ ਦੇ ਵਿੱਚ ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜਾ ਜਸਟਿਸ ਸਿਸਟਮ ਹੈ ਉਹ ਉਸ ਜਸਟਿਸ ਸਿਸਟਮ ਨੂੰ ਇੰਨਾ ਹਲਕਾ ਬਣਾਇਆ ਜਾ ਰਿਹਾ ਹੈ ਉਸ ਦੇ ਅਖੀਰ ਦੇ ਵਿੱਚ ਅੱਜ ਜਿਹੜਾ ਇਹ ਨਵਾਂ ਨਮੂਨਾ ਜਿਹੜਾ ਸਰਕਾਰਾਂ ਵੱਲੋਂ ਪੇਸ਼ ਕੀਤਾ ਜਾ ਰਿਹਾ ਹੈ ਕਿ ਗ੍ਰਾਮ ਨਿਆਂਾਲਿਆ ਖੋਲ੍ਹੀਆਂ ਜਾਣਗੀਆਂ ਮੈਨੂੰ ਇਹ ਕਈ ਵਾਰ ਇਸ ਤਰ੍ਹਾਂ ਹੀ ਲੱਗਦਾ ਹੁੰਦਾ ਜਿਵੇਂ ਮਤਲਬ ਬਾਜ਼ਾਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਲੋਕ ਸਬਜ਼ੀ ਵੇਚਦੇ ਕਰਦੇ ਆ ਐਸੀ ਤਰ੍ਹਾਂ ਫਿਰ ਅਦਾਲਤਾਂ ਦਾ ਇਹ ਹਾਲ ਹੋ ਜੂਗਾ ਦੇ ਪਿੰਡ ਦੇ ਵਿੱਚ ਜਾ ਕੇ ਕਿਹਾ ਕਰਨਗੇ ਵੀ ਕਿਸੇ ਨੇ ਜਮਾਨਤ ਲੈਣੀ ਆ ਉਹ ਲੋ ਲੋ ਕਿਸੇ ਨੇ ਸਟਰੀ ਕਰਵਾਉਣੀ ਆ ਉਹ ਕਰਾ ਲਓ ਮਤਲਬ ਕਿਸ ਤਰ੍ਹਾਂ ਦਾ ਮਤਲਬ ਇਹ ਜਿਹੜਾ ਹੈਗਾ ਸਿਸਟਮ ਹੈ ਪਤਾ ਨਹੀਂ ਕੌਣ ਇਹਨਾਂ ਦੇ ਸਲਾਹਕਾਰ ਹੈਗੇ ਆ ਮੈਨੂੰ ਲੱਗਦਾ ਡਿਸੀਜਨਸ ਹੋ ਰਹੇ ਆ ਜਸਿਸ ਤੱਕ ਇਹ ਰਿਹਾ ਨਹੀਂ ਕਿਉਂਕਿ ਉਹ ਜਿਹੜੀ ਅੱਖਾਂ ਪਰ ਪੱਤੀ ਬੰਨੀ ਵੀ ਸੀ ਉਹ ਬੜੀ ਪੱਕੀ ਔਰ ਮਜ਼ਬੂਤ ਬੰਨਤੀ ਵੀ ਜਿਵੇਂ ਨਾ ਦੇਖੋ ਕਿਸੇ ਚੀਜ਼ ਨੂੰ ਔਰ ਪਿਛਲੇ ਟਾਈਮਾਂ ਦੇ ਵਿੱਚ ਤੁਸੀਂ ਇਹਨਾਂ ਦੇ ਫੈਸਲੇ ਦੇਖੇ ਹੋਣੇ ਆ ਕਿ ਬਜਾਏ ਅਦਾਲਤਾਂ ਦੇ ਵਿੱਚ ਜਾ ਕੇ ਕੋਈ ਜਸਿਸ ਲਵੇ ਔਰ ਕੋਈ ਇਨਸਾਫ ਦੀ ਤਵਕਕ ਕਰੇ ਉਦੀ ਥਾਂ ਤੇ ਇਹਨਾਂ ਨੇ ਬਹੁਤ ਸਾਰੇ ਸਮਝੌਤਾਸਾ ਬੰਕੋਲਤੇ ਸਮਝੌਤਾਸਾ ਕਰਨ ਤੋਂ ਬਿਨਾ ਬਹੁਤ ਸਾਰੀਆਂ ਫੈਮਿਲੀ ਕੋਟਾਂ ਖੋਲਤੀਆਂ ਉਸ ਤੋਂ ਇਲਾਵਾ ਜਿਹੜਾ ਨਵਾਂ ਸਿਸਟਮ ਇਹਨਾਂ ਨੇ ਕੀਤਾ ਸਰਕਾਰੀ ਵਕੀਲ ਸਰਕਾਰ ਵੱਲੋਂ ਕੇਸ ਲੜਦੇ ਆ ਔਰ ਇਹਨਾਂ ਨੇ ਕੀ ਕਰਿਆ ਨਵੇਂ ਜਿਹੜੇ ਹੈਗੇ ਵਕੀਲ ਵਕੀਲਾ ਦੇ ਵਿੱਚੋਂ ਕੰਟਰੈਕਟ ਤੇ ਰੱਖਦੇ ਔਰ ਉਹ ਇੱਕ ਪਾਸੇ ਤੇ ਸਰਕਾਰ ਲੜ ਰਹੀ ਆ ਔਰ ਦੂਸਰੇ ਪਾਸੇ ਦੋਸ਼ੀ ਦੇ ਵੱਲੋਂ ਜਿਹੜਾ ਹਜੇ ਸਰਕਾਰ ਨੇ ਰੱਖੇ ਹੋਏ ਵਕੀਲ ਲੜ ਰਹੇ ਹੋਏ ਹੈਗੇ ਆ ਇਹ ਕਿਹੜੇ ਕਿਥੇ ਇਨਸਾਫ ਦੀ ਤੁਸੀਂ ਜਿਹੜੀ ਹੈਗੀ ਤਵਕਕੋ ਕਰੋਗੇ ਅੱਜ ਸਾਰੇ ਪੰਜਾਬ ਦੇ ਵਿੱਚ ਇਸ ਗੱਲ ਨੂੰ ਲੈ ਕੇ ਪੰਜਾਬ ਦੇ ਵਕੀਲਾਂ ਨੇ ਹੜਤਾਲ ਕੀਤੀ ਵੀ ਆ ਜਦੋਂ ਇਸ ਤਰ੍ਹਾਂ ਦਾ ਅਸਰ ਹੋ ਜੂਗਾ ਇਤੋਂ ਤੋਂ ਬਸੇ ਖਾਣਾ ਦੇ ਵਿੱਚ ਜਿਹੜੀ ਹੈਗੀ ਆ ਇਹ ਗ੍ਰਾਮ ਪੰਚਾਇਤ ਨਿਆ ਲਿਆ ਖੋਲ ਰਿਹਾ ਹੈ ਇਹ ਵੀ ਆ ਕਿੰਨੇ ਵਕੀਲ ਜਿਹੜੇ ਹੈਗੇ ਮੈਨੂੰ ਲੱਗਦਾ ਹੈਗਾ ਇਹ ਕੋਈ ਵਕੀਲਾਂ ਵਲ ਤਾਂ ਇਹ ਜਿਹੜੇ ਹੈਗੇ ਆ ਗਲਾਂ ਦੇ ਵਿੱਚ ਫੱਟੀ ਵਾਸਤੇ ਘਵਾ ਦੇਣਗੇ ਵੀ ਥਾ ਥਾ ਤੁਰੇ ਤੁਰੀ ਜਾਓ ਅੱਜ ਇਹ ਸ਼ੁਰੂ ਕੀਤਾ ਭਗਵਾਨ ਦਮਨ ਮੰਗਣਾ ਮੁੜ ਕੇ ਮਹੱਲਾ ਜਿਹੜੇ ਹੈਗੇ ਨਿਆਲ ਲਿਆ ਖੋਲ ਦੇਣਗੇ ਫਿਰ ਉਹ ਮਹੱਲਿਆਂ ਦੇ ਵਿੱਚ ਬੁੜੇ ਫੜਨਗੇ ਸੋ ਮੈਨੂੰ ਲੱਗਦਾ ਕਿ ਇਸ ਚੀਜ਼ ਦਾ ਸਾਰੇ ਵਕੀਲ ਚਾਰੇ ਭਾਈਚਾਰੇ ਦੇ ਵਿੱਚ ਬਹੁਤ ਰੋਸ਼ ਹੈ ਔਰ ਸਾਰਾ ਵਕੀਲ ਭਾਈਚਾਰਾ ਇਸ ਦੀ ਪੁਰ ਜੋਰ ਸ਼ਬਦਾਂ ਦੇ ਵਿੱਚ ਨੁੰਦਾ ਕਰਦਾ ਔਰ ਬਿਲਕੁਲ ਇਸ ਤਰ੍ਹਾਂ ਦੀ ਹਦਾਇਤਾਂ ਸੀ ਨਹੀਂ ਚੱਲ ਰਹੇ ਆ ਅਗਲਾ ਪ੍ਰੋਟੈਸਟ ਅਗਲਾ ਪ੍ਰੋਟੈਸਟ ਅੱਜ ਮੀਟਿੰਗ ਹੈਗੀ ਆ ਰੋਪੜ ਦੇ ਵਿੱਚ ਔਰ ਸਾਰੇ ਪੰਜਾਬ ਦੇ ਜਿਹੜੇ ਪ੍ਰਧਾਨ ਹੈਗੇ ਆ ਵਕੀਲ ਹੈਗੇ ਆ ਔਰ ਉੱਥੇ ਜੋ ਵੀ ਫੈਸਲਾ ਹੋਊਗਾ ਉਸ ਦੇ ਮཐਾਪਕ ਜਿਹੜਾ ਅਗਲਾ ਫੈਸਲਾ ਲਿਆ ਜਾਊਗਾ